ਮੈਨੂੰ ਬਿੱਟੂ ਜੀ ਤੇ ਅਫਸੋਸ ਹੈ ਕਿ ਉਹ ਅੱਜ ਦੇਸ਼ ਦੀ ਪਾਰਲੀਮੈਂਟ 'ਚ ਨਹੀਂ ਜਾ ਸਕੇ। ਚੰਗਾ ਹੁੰਦਾ ਜੇ congress ਪਾਰਟੀ 'ਚ ਰਹਿੰਦੇ ਔਰ ਅੱਜ ਚੌਥੀ ਵਾਰੀ ਮੇਰਾ ਭਰਾ ਦੇਸ਼ ਦੀ ਲੋਕ ਸਭਾ ਦੇ ਵਿੱਚ ਹੋਣਾ ਸੀ। ਹਾਂਜੀ, ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ। ਬਹੁਤ ਸਾਰਾ ਪਿਆਰ ਔਰ ਦਿੱਤਾ ਲੋਕਾਂ ਨੇ ਔਰ ਪਾਰਟੀ ਦੇ ਵਿੱਚ ਵਿਸ਼ਵਾਸ ਜਤਾਇਆ ਔਰ ਸਾਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ congress ਪਾਰਟੀ ਉੱਭਰ ਕੇ ਆਈ ਹੈ ਔਰ ਕੁਝ ਸੀਟਾਂ ਸਾਡੀਆਂ ਛੋਟੇ ਛੋਟੇ ਮਾਰਜਨ ਦੇ ਨਾਲ ਰਹਿ ਗਈਆਂ, ਅਨੰਦਪੁਰ ਸਾਹਿਬ ਜਿਨ੍ਹਾਂ ਚੋਂ ਇੱਕ ਹੈ। ਔਰ ਅੱਜ ਮੈਂ ਇੱਥੇ ਆਪਣੇ ਭਰਾ ਨੂੰ ਮਿਲਣ ਵਾਸਤੇ ਆਇਆ ਸੀ, ਵਿਜੇਂਦਰ ਸਿੰਗਲਾ ਜੀ ਨੂੰ। ਸੋ ਹੁਣ ਮੈਂ ਚੰਡੀਗੜ੍ਹ ਜਾ ਰਿਹਾ।
ravneet bittu ਦਾ ਬਿਆਨ ਆਇਆ, ਕਹਿੰਦੇ ਕਿ ਆਹ ਚਾਰ ਪੰਜ ਹਲਕੇ ਨੇ ਜਿਨ੍ਹਾਂ ਨੇ ਜਿਹੜਾ congress ਨੂੰ ਨਹੀਂ ਬਲਕਿ ਉਹ ਸ਼ਰਾਰਤੀ ਲੋਕਾਂ ਨੂੰ ਜਿਤਾਇਆ, ਜਿਹੜੇ ਸ਼ਰਾਰਤੀ ਲੋਕ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦੇ ਸੀਗੇ, ਇਹਨਾਂ ਨੇ ਪ੍ਰਚਾਰ ਰੋਕਿਆ ਸੀ ਸਾਡਾ।
ਦੇਖੋ, ਬਿੱਟੂ ਜੀ ਕੀ ਕਹਿ ਰਹੇ ਨੇ, ਕੀ ਨਹੀਂ ਕਹਿ ਰਹੇ। ਮੈਂ ਕੱਲ੍ਹ ਵੀ ਕਿਹਾ ਸੀ, ਮੈਨੂੰ ਬਿੱਟੂ ਜੀ ਤੇ ਅਫਸੋਸ ਹੈ ਕਿ ਉਹ ਅੱਜ ਦੇਸ਼ ਦੀ ਪਾਰਲੀਮੈਂਟ 'ਚ ਨਹੀਂ ਜਾ ਸਕੇ। ਚੰਗਾ ਹੁੰਦਾ ਜੇ congress ਪਾਰਟੀ 'ਚ ਰਹਿੰਦੇ ਔਰ ਅੱਜ ਚੌਥੀ ਵਾਰੀ ਮੇਰਾ ਭਰਾ ਦੇਸ਼ ਦੀ ਲੋਕ ਸਭਾ ਦੇ ਵਿੱਚ ਹੋਣਾ ਸੀ। ਆਪਦੀਆਂ ਗਲਤੀਆਂ ਦਾ ਕਿਸੇ ਨੂੰ ਦੋਸ਼ ਦੇਣਾ ਕੋਈ ਬਹੁਤ ਹੀ ਚੰਗੀ ਗੱਲ।
ਪਟਿਆਲਾ ਦੇ ਵਿੱਚ ਕਿਵੇਂ ਵੇਖਦੇ ਹੋ ਜੀ ਕਿ ਕਾਫੀ ਮਾਰਜਨ ਜਿਹੜਾ ਉਹ ਘੱਟ ਰਿਹਾ ਜਿੱਤ ਦਾ, ਕੰਪੀਟੀਸ਼ਨ ਕਾਫੀ ਟਫ ਹੈ?
ਚਲੋ ਜੀ, ਮਾਰਜਨ ਘੱਟ ਹੋਵੇ ਵੱਧ ਹੋਵੇ, ਪਰ ਲੋਕਾਂ ਨੇ ਸਾਨੂੰ ਬਹੁਤ ਵੱਡੀ ਜਿੱਤ ਦਿੱਤੀ ਹੈ। ਲੋਕ ਇਹ ਮਹਿਸੂਸ ਕਰਦੇ ਕਿ congress ਪਾਰਟੀ ਇੱਕ ਵਿਕਲਪ ਹੈਗਾ ਦੇਸ਼ ਦੇ ਵਿੱਚ ਔਰ ਲੋਕ ਇਹ ਮਹਿਸੂਸ ਕਰਦੇ ਸੀ ਕਿ ਇਸ ਵਾਰੀ congress ਪਾਰਟੀ ਦੇਸ਼ ਦੇ ਵਿੱਚ ਆਵੇ। ਠੀਕ ਹੈ, ਕਿਤੇ ਨਾ ਕਿਤੇ ਥੋੜ੍ਹੀਆਂ ਮੋਟੀਆਂ ਕਮੀਆਂ ਰਹਿ ਗਈਆਂ। ਤੁਸੀਂ ਦੇਖੋ, ਅਯੋਧਿਆ ਦੇ ਵਿੱਚ ਜਾ ਕੇ, ਅਯੋਧਿਆ ਦੇ ਵਿੱਚ ਵੀ congress ਪਾਰਟੀ ਜਿੱਤੀ। ਸੋ ਜਿਸ ਪ੍ਰਕਾਰ ਦੀ ਧਰਮ ਦੀ ਰਾਜਨੀਤੀ ਖੇਡੀ ਗਈ ਪੰਜਾਬ ਦੇ ਅੰਦਰ, ਇਹ ਪਹਿਲੀ ਵਾਰੀ ਹੋਇਆ, ਦੇਸ਼ ਦੇ ਅੰਦਰ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਫਿਰ ਵੀ ਬਹੁਤ ਵੱਡਾ ਫਤਵਾ ਮੈਨੂੰ ਲੱਗਦਾ ਕਿ ਇੰਡੀਆ ਗਠਬੰਧਨ ਨੂੰ ਮਿਲਿਆ। ਮੈਨੂੰ ਇਸ ਗੱਲ ਦਾ ਬਹੁਤ ਮਾਣ ਮੈਂ ਕਰਦਾ ਹਾਂ ਕਿ ਲੋਕਾਂ ਨੇ ਸਾਡੇ ਤੇ ਫੇਰ ਦੁਬਾਰਾ ਵਿਸ਼ਵਾਸ ਜਤਾਇਆ।
ਕੇਂਦਰ ਲੈਵਲ ਤੇ ਕੀ ਚੱਲ ਰਿਹਾ ਹੈਗਾ ਵੜਿੰਗ ਸਾਹਿਬ, ਕਿਵੇਂ ਬਣਾਉਣ ਜਾ ਰਹੀ ਹੈ ਸਰਕਾਰ, ਕਿਉਂਕਿ ਇੰਡੀਆ ਦਾ ਦਾਅਵਾ ਵੀ ਸੀਗਾ ਕਿ
ਸੋ let's see, ਸਾਨੂੰ ਤਾਂ ਪੂਰਨ ਉਮੀਦ ਹੈ ਕਿ ਇਸ ਵਾਰੀ ਇੰਡੀਆ ਗਠਬੰਧਨ ਦੀ, ਕਿਉਂਕਿ ਲਾਈਕ ਮਾਈਂਡਡ ਜਿਹੜੇ ਲੋਕ ਐਨਡੀਏ ਨਾਲ ਵੀ ਹੈਗੇ ਨੇ, ਉਹ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਨੇ ਕਿ ਡਿਕਟੇਟਰਸ਼ਿਪ ਜਿਸ ਪ੍ਰਕਾਰ ਅੱਜ ਦੀ ਸਰਕਾਰ ਚਲਾਉਂਦੀ ਹੈ, ਮੇਰਾ ਖਿਆਲ ਇੰਟਰਨਲ ਜਿਹੜੀ bjp ਹੈ ਉਹਦੇ ਵਿੱਚ ਵੀ ਇਹ ਕਾਫੀ ਹਲਚਲ ਹੈਗੀ ਹੈ ਕਿ ਜਿਸ ਤਰੀਕੇ ਨਾਲ ਕੇਵਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਔਰ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਦੂਜੇ ਸਾਰਿਆਂ ਨੂੰ ਦਬਾਇਆ ਹੋਇਆ ਹੈ, ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਐਨਡੀਏ ਉਹ ਸਰਕਾਰ ਨਾ ਬਣਾ ਸਕੇ।
ਸਰ, ਕਿਸ ਤਰ੍ਹਾਂ ਦੇਖਦੇ ਹੋ 2027 ਦੇ ਵਿੱਚ ਲੱਗਦਾ ਹੈਗਾ ਕਿ congress ਨੂੰ ਫਰਕ ਪਊਗਾ ਜਿਵੇਂ?
ਇਹ ਤਾਂ ਮੈਂ ਨਹੀਂ ਕਹਿ ਰਿਹਾ ਕਿ ਮੈਨੂੰ ਲੱਗਦਾ ਕਿ ਇਹ ਤਾਂ ਸ਼ਰੇਆਮ ਤੁਹਾਡੇ ਸਾਹਮਣੇ ਇਹ ਜ਼ਿੰਦਾ ਜਾਗਦਾ ਸਬੂਤ ਲੋਕਾਂ ਨੇ ਦਿੱਤਾ ਕਿ ਅਸੀਂ ਹੁਣ ਵਿਕਲਪ ਚਾਹੁੰਦੇ ਹਾਂ ਔਰ ਵਿਕਲਪ ਦੇ ਰੂਪ ਦੇ ਵਿੱਚ ਸਾਡੇ ਕੋਲੇ ਕੇਵਲ ਤੇ ਕੇਵਲ congress ਪਾਰਟੀ ਹੈ। ਮੈਂ ਪਹਿਲਾਂ ਵੀ ਕਹਿੰਦਾ ਸੀ, ਨਾ ਮੈਂ 13-0 ਕਹਿੰਦਾ, ਨਾ 0-13 ਕਹਿੰਦਾ। ਮੈਂ ਕਹਿੰਦਾ ਸੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ congress ਪਾਰਟੀ ਉੱਭਰੇਗੀ ਔਰ ਉੱਭਰ ਕੇ ਆਈ।
ਵੜਿੰਗ ਸਾਹਿਬ, ਸੰਗਠਨ ਖੜਾ ਹੋਇਆ? ਕਿਉਂਕਿ ਤੁਹਾਡੇ ਤੇ ਜ਼ਿੰਮੇਵਾਰੀ ਬਹੁਤ ਸੀ, ਪ੍ਰਧਾਨ ਵੀ ਸੀਗੇ, ਚੋਣ ਵੀ ਲੜ ਰਹੇ ਸੀ।
ਸੋ ਸੰਗਠਨ ਤੋਂ ਬਿਨਾਂ ਤਾਂ ਕੰਮ ਨਹੀਂ ਚੱਲਦਾ। 100% ਜੇ ਸੰਗਠਨ ਨਾ ਖੜਾ ਹੁੰਦਾ, ਅੱਜ ਵਰਕਰ ਜਿਹੜਾ ਉਹ ਚਾਰਜ ਹੋ ਗਿਆ ਪੂਰਾ। ਚਾਹੇ ਬੇਸ਼ੱਕ ਅਸੀਂ ਦੂਸਰੀਆਂ ਕਈ ਸੀਟਾਂ ਤੇ ਚੁਣਾਵ ਹਾਰ ਗਏ ਹਾਂ। ਤੁਸੀਂ ਦੇਖੋਗੇ, ਜੇ ਅਨੰਦਪੁਰ ਸਾਹਿਬ ਦੀ ਗੱਲ ਕਰੋਗੇ ਤੇ ਸੰਗਰੂਰ ਤੋਂ ਜਾ ਕੇ ਅਨੰਦਪੁਰ ਸਾਹਿਬ ਲੜਨਾ ਔਰ ਕਿੱਥੇ ਪੁਰਾਣੇ ਸਾਰੇ ਚੁਣਾਵ ਲੜ ਰਹੇ ਸੀ, 24 ਦਿਨਾਂ ਦੇ ਵਿੱਚ ਉਸੇ ਜਗ੍ਹਾ ਬਣਾਉਣੀ, 10,000 ਮਾਰਜਨ, ਮਤਲਬ ਕਿ 5000 ਵੋਟ ਅਗਰ ਇੱਧਰ ਡਿੱਗਦੀ ਤਾਂ ਕੋਈ ਦਿੱਕਤ ਹੀ ਨਹੀਂ ਹੋਣੀ ਸੀ। ਉਹ ਵੀ ਜਿਹੜੀਆਂ ਇੰਟਰਨਲ ਸਾਡੀਆਂ ਦਿੱਕਤਾਂ, ਇੰਟਰਨਲ ਪ੍ਰੋਬਲਮਸ, ਮੇਰੇ ਖਿਆਲ ਉਹਨਾਂ ਕਰਕੇ ਅਸੀਂ ਇੱਥੇ ਆਏ। ਲੇਕਿਨ ਬਹੁਤ ਸਾਰੇ ਜਗ੍ਹਾ ਤੇ ਸਾਨੂੰ ਹੋਰ ਵੀ ਲੋਕਾਂ ਨੇ ਵਿਕਲਪ ਦੇ ਰੂਪ ਦੇ ਵਿੱਚ ਵੇਖਿਆ ਔਰ ਬਹੁਤ ਸਾਰਾ ਪਿਆਰ ਦਿੱਤਾ।
ਵੜਿੰਗ ਸਾਹਿਬ, ਦਰਵਾਜ਼ੇ ਖੋਲੋਗੇ? ਕਿਉਂਕਿ ਸੰਗਠਨ ਮਜ਼ਬੂਤ ਹੋਇਆ ਤਾਂ ਦੁਬਾਰਾ ਜਿਹੜੇ ਵਾਪਸ ਆਉਣਾ ਚਾਹੁੰਦੇ ਹੋਣ, ਉਹਨਾਂ ਲਈ ਦਰਵਾਜ਼ੇ ਖੁੱਲਣਗੇ congress?
ਦਰਵਾਜ਼ੇ ਨਹੀਂ, ਜਿਨ੍ਹਾਂ ਲੋਕਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਖੋਭਿਆ, ਉਹ ਤਾਂ ਲੋਕ ਮੈਂ ਚਾਹੂੰਗਾ ਵੀ ਨਾ ਲੈ ਕੇ ਆਈਏ ਅਸੀਂ ਵਾਪਸ। ਚੰਗੇ ਨਵੇਂ ਚਿਹਰੇ, ਹੁਣੇ ਮੈਂ ਤੇ ਸਿੰਗਲਾ ਸਾਹਿਬ ਅਸੀਂ ਡਿਸਕਸ ਕਰ ਰਹੇ ਸੀ ਕਿ ਨਵੇਂ ਚਿਹਰਿਆਂ ਨੂੰ ਸਾਨੂੰ ਬਹੁਤ ਸਾਰੀਆਂ ਸੀਟਾਂ ਤੇ ਮੌਕਾ ਦੇਣਾ ਚਾਹੀਦਾ ਹੈ। ਐਸੇ ਚਿਹਰੇ ਜਿਨ੍ਹਾਂ 'ਚ ਜਜ਼ਬਾ ਹੋਣਾ ਚਾਹੀਦਾ, ਜਿਨ੍ਹਾਂ ਦੇ ਕੋਈ ਦਾਗ ਨਹੀਂ ਹੋਣਾ ਚਾਹੀਦਾ, ਜਿਹੜੇ ਪੰਜਾਬ ਨੂੰ ਔਰ ਪੰਜਾਬ ਦੇ ਲੋਕਾਂ ਦੀ ਸੋਚ ਨੂੰ ਅੱਗੇ ਲੈ ਕੇ ਜਾ ਸਕਣ।
ਖਡੂਰ ਸਾਹਿਬ ਦੀ ਅੰਮ੍ਰਿਤਪਾਲ ਜੀ।
ਹਾਂਜੀ, ਮੈਂ ਮੁਬਾਰਕਬਾਦ ਦਿੰਦਾ ਜੀ ਉਹਨਾਂ ਨੂੰ ਵੀ, ਕਿਉਂਕਿ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜੋ ਵੀ ਚੀਜ਼ ਇਸ ਦੇਸ਼ ਦੇ ਵਿੱਚ ਹੁੰਦੀ ਹੈ, ਕਨਸਟੀਟਿਊਸ਼ਨ ਜਿਹਨੂੰ ਅਲਾਉ ਕਰਦਾ ਹੈ, Raja Warring ਉਹਦੇ ਅੱਗੇ ਸਿਰ ਝੁਕਾਉਂਦਾ।